ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਉਮੀਦ ਕਰਦਾਂਗਾ ਸਾਰੇ ਠੀਕ ਹੋਵੋਗੇ ਵੀਰੇ। ਤੇ ਅੱਜ ਅਸੀਂ ਪਹੁੰਚਿਆਂਗੇ ਬਹਾਦਰਗੜ੍ਹ ਦੇ ਲਾਗੇ ਪਿੰਡ ਸ਼ਮਸ਼ਪੁਰ, ਜਿੱਥੇ ਕਿ ਬਹੁਤ ਤਕੜਾ ਇਤਿਹਾਸਕ ਗੁਰੂ ਘਰ ਹੈ ਜੀ, ਗੁਰਦੁਆਰਾ ਸੱਚੀ ਮੰਜੀ ਸਾਹਿਬ, ਜੋ ਕਿ ਦੋ ਪਾਤਸ਼ਾਹੀਆਂ ਦਾ ਗੁਰੂ ਘਰ ਹੈ ਜੀ। ਤੇ ਆਜੋ ਤੁਹਾਨੂੰ ਦਰਸ਼ਨ ਕਰਵਾਉਂਦੇ ਆ, ਤੁਹਾਨੂੰ ਜਾਣਕਾਰੀ ਵੀ ਦਿੰਦੇ ਆ ਵੀ ਇੱਥੇ ਇਹਦੀ ਮਹਾਨਤਾ ਕੀ ਆ। ਜੋ ਵੀ ਹੋਊਗਾ, ਚੱਲਦੀ ਵੀਡੀਓ ਦੇਖ ਕੇ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਹੋਰ ਵੀ ਲੋਕ ਨੇ ਜਿਹੜੇ ਦਰਸ਼ਨ ਕਰਨ, ਹੋਰ ਵੀ ਸੰਗਤ ਜਿਹੜੀ ਦਰਸ਼ਨ ਕਰੇ। ਤੇ ਚਲੋ ਫਿਰ ਆਪਾਂ ਕਰ ਦਿਆਂਗੇ ਵੀਡੀਓ ਸ਼ੁਰੂ, ਬਣੇ ਰਹੋ ਵੀਡੀਓ ਦੇ ਨਾਲ। ਚਲੋ ਫਿਰ ਚੱਲੀਏ। ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸਾਹਿਬ ਜੀ ਦੀ ਮੇਨ ਡਿਉਢੀ ਦੇ। ਦੇਖੋ, ਬਹੁਤ ਸੁੰਦਰ ਡਿਉਢੀ ਬਣੀ ਹੋਈ ਹੈ ਜੀ। ਗੁਰਦੁਆਰਾ ਸਾਹਿਬ ਸੱਚੀ ਮੰਜੀ ਸ਼ਮਸ਼ਪੁਰ, ਧੰਨ ਧੰਨ ਬਾਬਾ ਸੱਚਨ ਸੱਚ। ਤੇ ਆਓ ਚੱਲੀਏ ਗੁਰਦੁਆਰਾ ਸਾਹਿਬ ਦੇ ਅੰਦਰ, ਤੁਹਾਨੂੰ ਦੱਸਾਂਗੇ ਵੀ ਇੱਥੇ ਕੀ ਕੀ ਮਨਾਇਆ ਜਾਂਦਾ ਹੈ ਤੇ ਕੀ ਜ਼ਿਆਦਾ ਮਹਾਨਤਾ ਕੀ ਇੱਥੇ। ਤੇ ਬਣੇ ਰਹੋ ਵੀਡੀਓ ਦੇ ਨਾਲ। ਦੇਖੋ, ਆਪਾਂ ਸਭ ਤੋਂ ਪਹਿਲਾਂ ਅੰਦਰ ਵੜਦੇ ਆਂਗੇ ਤਾਂ ਆਪਾਂ ਨੂੰ ਬੜੇ ਸੁੰਦਰ ਜਿਹੜੇ ਕਿ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਹੁੰਦੇ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਤੇ ਗੁਰਦੁਆਰਾ ਸਾਹਿਬ ਦੀ ਬਹੁਤ ਸ਼ਾਨਦਾਰ ਇਮਾਰਤ ਆ ਜੀ, ਬਹੁਤ ਤਕੜੀ ਇਮਾਰਤ ਆ ਗੀ, ਤੁਸੀਂ ਦੇਖ ਸਕਦੇ ਹੋਗੇ ਇੱਧਰ। ਤੇ ਸੰਗਤ ਆਉਂਦੀ ਹੈਗੀ ਤੇ ਉਹ ਸਾਈਡ ਦੇ ਉੱਤੇ ਪਾਰਕਿੰਗ ਆ, ਤੁਹਾਨੂੰ ਦਿਖਾਵਾਂਗੇ। ਤੇ ਚਲੋ ਆਜੋ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ, ਇਤਿਹਾਸ ਬਾਰੇ ਜਾਣਕਾਰੀ ਦਿੰਦੇ ਆਂਗੇ। ਤੁਸੀਂ ਵੀਡੀਓ ਰੋਕ ਕੇ ਇਤਿਹਾਸ ਨੂੰ ਜ਼ਰੂਰ ਪੜ੍ਹ ਲਿਓ। ਆ ਸਾਹਮਣੇ ਦੇਖੋ ਜੀ, ਪੂਰਾ ਇਤਿਹਾਸ ਲਿਖਿਆ ਹੋਇਆ ਹੈਗਾ। ਵੀਡੀਓ ਨੂੰ ਰੋਕ ਕੇ ਤੁਸੀਂ ਪੜ੍ਹ ਸਕਦੇ ਹੋਗੇ ਇਤਿਹਾਸ। ਆਹ ਲਓ, ਦੇਖੋ ਜੀ, ਵੀਡੀਓ ਨੂੰ ਰੋਕ ਕੇ ਤੁਸੀਂ ਇਤਿਹਾਸ ਪੜ੍ਹ ਸਕਦੇ ਹੋਗੇ। ਤੇ ਆਜੋ ਹੁਣ ਤੁਹਾਨੂੰ ਆਪਾਂ ਸਰੋਵਰ ਸਾਹਿਬ ਦੇ ਦਰਸ਼ਨ ਕਰਵਾਉਂਦੇ ਆ ਜੀ। ਤੇ ਬਹੁਤ ਵਧੀਆ ਸਰੋਵਰ ਸਾਹਿਬ ਬਣਿਆ ਹੋਇਆ ਹੈਗਾ ਇੱਥੇ ਵੀ। ਤੇ ਆਜੋ ਤੁਹਾਨੂੰ ਦਰਸ਼ਨ ਕਰਵਾਉਂਦੇ ਆਂਗੇ ਸਰੋਵਰ ਸਾਹਿਬ ਦੇ। ਆ ਦੇਖੋ, ਇਹਦੇ ਕਿੰਨਾ ਸ਼ਾਨਦਾਰ ਸਰੋਵਰ ਸਾਹਿਬ ਬਣਿਆ ਹੋਇਆ ਜੀ, ਬਹੁਤ ਵਧੀਆ। ਉਧਰ ਬੀਬੀਆਂ ਭੈਣਾਂ ਵਾਸਤੇ ਆ ਪਰਲੇ ਪਾਸੇ ਤੇ ਇੱਧਰ ਭਾਈਆਂ ਵਾਸਤੇ ਹੈਗਾ। ਤੇ ਆਜੋ ਚਲੋ ਹੁਣ ਆਪਾਂ ਅੰਦਰ ਮੱਥਾ ਟੇਕ ਦਿਆਂਗੇ ਚੱਲ ਕੇ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਹਾਸਲ ਕਰ ਦਿਆਂਗੇ। ਤੇ ਹੋ ਸਕੇ ਤਾਂ ਤੁਹਾਡੀ ਬਾਬਾ ਜੀ ਨਾਲ ਗੱਲ ਵੀ ਜ਼ਰੂਰ ਕਰਵਾਵਾਂਗੇ, ਬਾਬਾ ਜੀ ਨੂੰ ਪੁੱਛਾਂਗੇ।
ਤੇ ਬਾਕੀ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਜਿਹੜੀ ਹੋਰ ਸੰਗਤ ਵੀ ਆ, ਉਹ ਵੀ ਦਰਸ਼ਨ ਕਰ ਸਕੇ। ਜੇ ਇੱਥੇ ਤੁਸੀਂ ਪਹੁੰਚਣਾ ਗਾ ਤਾਂ ਪਹਿਲਾਂ ਪਟਿਆਲਾ ਤੋਂ ਬਹਾਦਰਗੜ੍ਹ ਪੁਲ ਦੇ ਨੀਚੋਂ ਪਹਿਲਾ ਪਿੰਡ ਹੀ ਆਉਂਦਾ ਗਾ ਸ਼ਮਸ਼ਪੁਰ, ਤੇ ਉੱਥੇ ਤੁਸੀਂ ਆਉਣਾ ਗਾ। ਸ਼ਮਸ਼ਪੁਰ ਆ ਕੇ ਤੇ ਇਹ ਗੁਰਦੁਆਰਾ ਸਾਹਿਬ ਉੱਥੇ ਹੀ ਨੇ ਜੀ, ਤੇ ਆ ਕੇ ਤੁਸੀਂ ਗੁਰੂ ਦੀਆਂ ਜਿਹੜੀਆਂ ਖੁਸ਼ੀਆਂ ਨੇ, ਉਹ ਜ਼ਰੂਰ ਪ੍ਰਾਪਤ ਕਰੋ। ਤੇ ਦੇਖੋ ਜੀ, ਗੁਰਦੁਆਰਾ ਸਾਹਿਬ ਦੀ ਬੜੀ ਆਲੀਸ਼ਾਨ ਹੈ ਇਮਾਰਤ ਅੰਦਰੋਂ ਵੀ। ਤੇ ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਦਰਸ਼ਨ ਕਰ ਰਹੇ ਹੋ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਇੱਧਰ ਸੱਚਖੰਡ ਸਾਹਿਬ ਹੈ ਜੀ। ਤੁਸੀਂ ਸਾਹਮਣੇ ਜਿਹੜੇ ਦਰਸ਼ਨ ਕਰ ਰਹੇ ਹੋ ਜੀ, ਗੁਰਦੁਆਰਾ ਸੱਚੀ ਮੰਜੀ ਸਾਹਿਬ, ਪਾਤਸ਼ਾਹੀ ਪਹਿਲੀ ਜੀ, ਉਹਨਾਂ ਦੀ ਜਿਹੜੀ ਇੱਥੇ ਪੁਰਾਤਨ ਮੰਜੀ ਹੈ ਜੀ ਗੁਰੂ ਸਾਹਿਬ ਦੀ, ਉਹ ਪਈ ਹੈ ਜੀ। ਤੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਛਟਾ ਸਾਹਿਬ ਆ ਜੀ, ਇੱਥੇ ਸੰਗਤਾਂ ਆਉਂਦੀਆਂ ਨੇਗੀਆਂ, ਉਹਨਾਂ ਦੇ ਦੁੱਖ ਦੂਰ ਹੁੰਦੇ ਨੇਗੇ। ਤੁਸੀਂ ਵੀ ਜ਼ਰੂਰ ਆਓ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਜਿਹੜੀ ਹੋਰ ਸੰਗਤ ਹੈਗੀ ਉਹ ਵੀ ਇੱਥੇ ਆ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੇ। ਜਾਂ ਜੋ ਵੀ ਤੁਹਾਨੂੰ ਬਾਹਰ ਦੱਸਿਆ ਸੀਗਾ ਲਿਖਿਆ ਹੋਇਆ, ਤੇ ਉਹ ਸਾਰਾ ਇਤਿਹਾਸ ਸੇਮ ਹੀ ਹੈ ਜੀ। ਤੇ ਇਸ ਗੁਰੂ ਘਰ ਦੇ ਵਿੱਚ ਜੀ ਦੋ ਪਾਤਸ਼ਾਹੀਆਂ ਨੇ ਆਪਣੇ ਚਰਨ ਪਾਏ ਹੋਏ ਨੇ ਜੀ। ਤੇ ਇਸ ਗੁਰੂ ਘਰ ਦੇ ਵਿੱਚ ਜੀ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਛਟਾ ਸਾਹਿਬ ਆ ਜੀ, ਜੋ ਕਿ ਇੱਕ ਛੜੀ ਵਾਂਗੂ ਹੁੰਦਾ ਗਾ, ਜਿਵੇਂ ਤੁਸੀਂ ਕਹਿ ਲਓ। ਤੇ ਉਹ ਕੋਈ ਵੀ ਕਿਸੇ ਨੂੰ ਵੀ ਕੋਈ ਦਿੱਕਤ ਤਕਲੀਫ ਆ ਤਾਂ ਉਹਨੂੰ ਤੁਹਾਡੇ ਮੱਥੇ ਨਾਲ ਲਾਉਂਦੇ ਨੇਗੇ। ਇੱਥੇ ਕੋਈ ਵੀ ਬਿਮਾਰੀ, ਦੁਨੀਆ ਤੇ ਕੋਈ ਵੀ ਬਿਮਾਰੀ ਤੁਹਾਡੇ ਸਰੀਰ ਨੂੰ ਆ ਗਈ ਜਾਂ ਤੁਹਾਡੇ ਕਿਸੇ ਨੂੰ ਵੀ ਹੈਗੀ ਆ, ਤਾਂ ਤੁਸੀਂ ਇੱਥੇ ਆਓ। ਇੱਥੇ ਗੁਰੂ ਸਾਹਿਬ ਜੀ ਦਾ ਜੋ ਛਟਾ ਸਾਹਿਬ ਆ ਜੀ, ਉਹ ਲਾਉਂਦੇ ਨੇਗੇ ਤੇ ਬਹੁਤ ਬਹੁਤ ਜ਼ਿਆਦਾ ਸੰਗਤ ਨੂੰ ਜਿਹੜਾ ਇੱਥੋਂ ਫਾਇਦਾ ਮਿਲਦਾ ਗਾ। ਬਹੁਤ ਜ਼ਿਆਦਾ ਸੰਗਤਾਂ ਜਿਹੜੀਆਂ ਇੱਥੋਂ ਠੀਕ ਹੁੰਦੀਆਂ ਨੇਗੀਆਂ। ਜ਼ਿਆਦਾਤਰ ਕਿਸੇ ਨੂੰ ਜੀ ਜੇ ਕੋਈ ਹਲਕਾ ਹੋਇਆ ਕੁੱਤਾ ਕੱਟਦਾ ਗਾ ਜਾਂ ਕਿਸੇ ਨੂੰ ਟੌਂਸਰ ਹੁੰਦੇ ਨੇਗੇ ਕਿਤੇ ਵੀ, ਤੇ ਉਸ ਦਾ ਇਲਾਜ ਵੀ ਇੱਥੇ ਜਿਹੜਾ ਹੈਗਾ ਜੀ। ਤੁਸੀਂ ਆ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ, ਉਹਨਾਂ ਦੇ ਜੋ ਮੰਜੀ ਸਾਹਿਬ ਨੇਗੇ, ਉਹ ਵੀ ਇੱਥੇ ਹੈਗੇ ਨੇ ਜੀ। ਤੇ ਤੁਸੀਂ ਆਓਗੇ ਤਾਂ ਆ ਕੇ ਬਹੁਤ ਮਨ ਨੂੰ ਸ਼ਾਂਤੀ ਮਿਲਦੀ ਹੈਗੀ। ਤੁਸੀਂ ਆ ਕੇ ਜਦੋਂ ਵੀ ਇੱਥੇ ਆਉਂਦੇ ਹੋ ਤਾਂ ਦਰਸ਼ਨ ਜ਼ਰੂਰ ਕਰਕੇ ਜਾਇਆ ਕਰੋ। ਗੁਰਦੁਆਰਾ ਸ਼ਮਸਪੁਰ ਪਿੰਡ ਹੈ ਜੀ, ਗੁਰਦੁਆਰਾ ਸੱਚੀ ਮੰਜੀ ਸਾਹਿਬ, ਸ਼ਮਸਪੁਰ ਪਿੰਡ ਹੈ ਜੀ, ਪਟਿਆਲੇ ਦੇ ਲਾਗੇ। ਤੇ ਜਦੋਂ ਵੀ ਤੁਸੀਂ ਆਉਂਦੇ ਹੋ ਤਾਂ ਆ ਕੇ ਜ਼ਰੂਰ ਜਾਇਆ ਕਰੋ। ਬੜੇ ਸੋਹਣੇ ਦਰਸ਼ਨ ਹੋਏ ਨੇ ਜੀ।
ਗੁਰੂ ਗ੍ਰੰਥ ਸਾਹਿਬ ਜੀ ਦੇ, ਤੇ ਬਹੁਤ ਮਨ ਨੂੰ ਚੰਗਾ ਲੱਗਿਆ। ਤੇ ਇੱਧਰ ਆਪਣਾ, ਇੱਧਰ ਲੰਗਰ ਹਾਲ ਬਣਿਆ ਹੈ ਨਾ? ਹਾਂ, ਇੱਧਰ ਲੰਗਰ ਹਾਲ ਬਣਿਆ ਹੋਇਆ ਹੈਗਾ। ਤੇ ਤੁਹਾਨੂੰ ਲੰਗਰ ਹਾਲ ਵੀ ਦਿਖਾਉਂਦੇ ਆ ਜੀ। ਤੇ ਇੱਧਰ ਬਣਿਆ ਹੋਇਆ ਹੈਗਾ। ਤੇ ਆਹ ਸਾਰੀ ਤੁਸੀਂ ਦੇਖਦੇ ਹੋ ਮੇਰੇ ਪਿੱਛੇ ਜਿਹੜੀ, ਇਹ ਸਾਰੀ ਪਾਰਕਿੰਗ ਹੈ ਜੀ। ਤੇ ਆਹ ਇੱਧਰ ਲੰਗਰ ਹਾਲ ਬਣਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋਗੇ, ਬਹੁਤ ਸੋਹਣਾ ਬਣਾਇਆ ਹੋਇਆ ਜੀ। ਦੇਖੋ, ਇਹ ਸਾਰਾ ਲੰਗਰ ਹਾਲ ਬਣਿਆ ਹੋਇਆ ਜੀ। ਉਹ ਅੱਗੇ ਨਵੀਂ ਜਿਹੜੀ ਕਾਰ ਸੇਵਾ ਚੱਲ ਰਹੀ ਹੈਗੀ, ਲੰਗਰ ਘਰ ਦੀ ਸੇਵਾ ਚੱਲ ਰਹੀ ਹੈ ਜੀ। ਨਵਾਂ ਬਣਾ ਰਹੇ ਨੇ, ਬਿਲਡਿੰਗ ਨਵੀਂ ਬਣ ਰਹੀ ਹੈ ਸਾਰੀ, ਉਹ ਬਹੁਤ ਵਧੀਆ ਸੋਹਣੀ ਬਣਾਈ ਹੋਈ ਆ। ਇਹ ਤੁਸੀਂ ਦੇਖ ਸਕਦੇ ਹੋਗੇ। ਤੇ ਬਾਕੀ ਉਮੀਦ ਕਰਦਾ ਜੀ ਤੁਹਾਨੂੰ ਅੱਜ ਵਾਲੀ ਵੀਡੀਓ ਜਿਹੜੀ ਬਹੁਤ ਵਧੀਆ ਲੱਗੀ ਹੋਣੀ, ਕਿਉਂਕਿ ਗੁਰਦੁਆਰਾ ਸਾਹਿਬ ਦੀ ਇਤਿਹਾਸਕ ਗੁਰੂ ਘਰਾਂ ਦੀ ਯਾਤਰਾ ਗੀ, ਹੋ ਹੀ ਨਹੀਂ ਸਕਦਾ ਵੀ ਕਿਸੇ ਨੂੰ ਕੋਈ ਕਿਸੇ ਗੱਲ ਦਾ ਕੰਤੂ ਪਰੰਤੂ ਹੋਵੇ। ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਜੇ ਇੱਥੇ ਆਣਾਗਾ ਤਾਂ ਪਟਿਆਲੇ ਤੋਂ ਬਹਾਦਰਗੜ੍ਹ, ਬਹਾਦਰਗੜ੍ਹ ਤੋਂ ਕਿਲੋਮੀਟਰ ਪਿੰਡ ਅੱਗੇ ਸ਼ਮਸ਼ਪੁਰ ਆ ਜੀ, ਤੁਸੀਂ ਇੱਥੇ ਆ ਸਕਦੇ ਹੋਗੇ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਲੋਕਾਂ ਤੱਕ ਜਿਹੜੀ ਪਹੁੰਚ ਸਕੇ। ਹਲਕੇ ਹੋਏ ਕੁੱਤੇ ਦਾ ਕੱਟਿਆ ਹੋਇਆ ਤੇ ਉਹ ਟੌਂਸਰ ਜਿਹੇ ਜਿਹੜੇ ਹੁੰਦੇ ਨੇ ਜੀ, ਤੇ ਉਹ ਇਹਦਾ ਪੱਕਾ ਇਲਾਜ ਹੈਗਾ ਉਰੇ, ਜਦੋਂ ਵੀ ਤੁਸੀਂ ਆਉਂਦੇ ਹੋਗੇ ਤਾਂ ਆ ਕੇ ਜ਼ਰੂਰ ਜਾਓ। ਚੰਗਾ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।